ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੇਰਾ ਨਾਮ ਅਜੇਪਾਲ ਦਿਸਾਵਰ ਹੈ ਜੀ। ਅੱਜ ਅਸੀਂ ਲੁਧਿਆਣਾ ਦੇ ਜਿਹੜਾ ਵਰਧਮਾਨ ਦੇ ਸਾਹਮਣੇ ਸੈਕਟਰ 39 ਗਜ਼ਾਡਾ ਗਰਾਊਂਡ ਹੈ, ਉੱਥੇ ਇੱਕ ਵਿਸ਼ਾਲ ਜਿਹੜਾ ਮੈਗਾ ਕਾਰਨੀਵਲ ਹੈ, ਸਿੰਗਾਪੁਰ ਵੈਲੀ ਕਾਰਨੀਵਲ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਮੇਰੇ ਵੱਡੇ ਵੀਰ ਵਿਪਨ ਜਿੰਦਲ ਜੀ, ਜਿਹੜੀ ਇਹਨਾਂ ਦੀ ਕੰਪਨੀ ਹੈ ਜਿੰਦਲ ਅਮਿਊਜ਼ਮੈਂਟ ਤੇ ਦਿਸਾਵਰ ਅਮਿਊਜ਼ਮੈਂਟ ਵੱਲੋਂ ਇਹ ਮੇਲਾ ਕਰਵਾਇਆ ਜਾ ਰਿਹਾ, ਆਰਗੇਨਾਈਜ਼ ਕੀਤਾ ਜਾ ਰਿਹਾ ਤੇ ਇਹਦੇ ਵਿੱਚ ਦੇਸ਼ ਵਿਦੇਸ਼ ਤੋਂ ਆਏ ਹੋਏ ਝੂਲੇ ਤੁਹਾਨੂੰ ਪਬਲਿਕ ਨੂੰ ਦੇਖਣ ਨੂੰ ਮਿਲਣਗੇ। ਉਹਦੇ ਨਾਲ ਨਾਲ ਜਿਹੜਾ ਲੋਕੀ ਦੁਬਈ ਜਾਂ ਹੋਰ ਵੱਡੇ ਵਿਦੇਸ਼ਾਂ 'ਚ ਜਾ ਕੇ ਸਮੁੰਦਰ ਦੇ ਵਿੱਚ ਫਿਸ਼ ਦੇਖਦੇ ਸੀ, ਉਹਦਾ ਮਜ਼ਾ ਲੈਂਦੇ ਸੀ ਫਿਸ਼ ਟਨਲ ਦਾ, ਉਹ ਅਸੀਂ ਇੱਥੇ ਫਿਸ਼ ਟਨਲ ਬਣਾਈ ਹੈ ਲੋਕਾਂ ਦੇ ਮਨੋਰੰਜਨ ਵਾਸਤੇ। ਜਿਹੜੇ ਲੋਕ ਜਿਨ੍ਹਾਂ ਦਾ ਸੁਪਨਾ ਹੁੰਦਾ ਜਹਾਜ਼ ਵਿੱਚ ਘੁੰਮਣ ਦਾ, ਉਹਨਾਂ ਵਾਸਤੇ ਅਸੀਂ ਜਹਾਜ਼ ਬਣਾ ਕੇ ਇੱਕ ਗੇਟ ਐਂਟਰੀ ਬਣਾਈ ਹੈ, ਜਿਹੜਾ ਸੈਲਫੀ ਪੁਆਇੰਟ ਵੀ ਹੋਊਗਾ ਸਾਡਾ। ਉਹਦੇ ਨਾਲ ਨਾਲ ਬਹੁਤ ਸਾਰੇ ਬੱਚਿਆਂ ਦੀ ਗੇਮਿੰਗ, ਝੂਲੇ, ਖਾਣ ਪੀਣ ਦੇ ਸਟਾਲ, ਉਹਦੇ ਨਾਲ ਨਾਲ ਸ਼ਾਪਿੰਗ ਦੇ ਲਈ ਜੁਐਲਰੀਜ਼ ਦੀ ਸ਼ਾਪ, ਹੋਰ ਘਰਾਂ ਦੇ ਵਿੱਚ ਸਜਾਵਟ ਦਾ ਜਿੰਨਾ ਵੀ ਸਮਾਨ ਹੁੰਦਾ, ਉਹਨਾਂ ਦੇ ਬਾਜ਼ਾਰ ਇੱਥੇ ਬਣਾਏ ਗਏ ਆ। ਜਦੋਂ ਇਹ ਜਿਹੜਾ ਮੇਲਾ ਵਾ, ਇਹ ਭਗਵਾਨ ਰਾਮ ਦਾ ਮੇਲਾ ਵਾ। ਦੁਸਹਿਰੇ ਦੇ ਉਪਲਕਸ਼ ਦੇ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਬਹੁਤ ਹੀ ਲੋਕਾਂ ਨੂੰ ਇੰਜੋਏ ਕਰਨ ਨੂੰ ਮਿਲੂਗਾ ਤੇ ਲੁਧਿਆਣੇ ਦਾ ਸਭ ਤੋਂ ਵੱਡਾ ਮੇਲਾ ਜਿਹੜਾ ਇਹ ਕਰਵਾਇਆ ਜਾ ਰਿਹਾ। ਤੁਸੀਂ ਦੇਖੋਗੇ ਕਿ ਲੋਕਾਂ ਲਈ ਸਭ ਤੋਂ ਜ਼ਿਆਦਾ ਜਿਹੜਾ ਸਮਾਂ ਹੁੰਦਾ ਹੈ ਕੀਮਤੀ, ਜਿਹੜਾ ਚੈਨ ਦੇ ਦੋ ਪਲ ਹੁੰਦੇ ਆ, ਹਰ ਬੰਦਾ ਇਸ ਟਾਈਮ ਲਾਈਫ 'ਚ ਬਿਜ਼ੀ ਹੈ ਤੇ ਉਹ ਸਕੂਨ ਦੇ ਦੋ ਪਲ ਆਪਣੇ ਪਰਿਵਾਰਾਂ ਦੇ ਨਾਲ ਆ ਕੇ ਵੀ ਲੋਕ ਇੱਥੇ ਆਨੰਦ ਮਾਣਨ, ਮੇਲੇ 'ਚ ਇੰਜੋਏ ਕਰਨ ਤੇ ਵੱਧ ਤੋਂ ਵੱਧ ਜਿਹੜੇ ਲੁਧਿਆਣਾ ਵਾਸੀ ਇਸ ਮੇਲੇ 'ਚ ਆਉਣ। ਧੰਨਵਾਦ। ਸਿਕਿਉਰਿਟੀ ਦੇ ਦੇਖੋ ਜੀ, ਅਸੀਂ ਪਰਸਨਲ ਸਿਕਿਉਰਿਟੀ ਵੀ ਹਾਇਰ ਕੀਤੀ ਹੋਈ ਹੈ। ਇਹਦੇ ਵਿੱਚ ਅਸੀਂ ਪਰਸਨਲ ਸਿਕਿਉਰਿਟੀ ਵੀ ਦਿੱਤੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰੀ ਮਦਦ ਮਿਲੀ ਹੈ।
ਸੇਫਟੀ ਨੂੰ ਲੈ ਕੇ ਕਿਸ ਤਰ੍ਹਾਂ?
ਸੇਫਟੀ ਦੇ ਦੇਖ, ਅਸੀਂ ਜਿਹੜੀ ਫਾਇਰ ਇੰਸਟਰੂਮੈਂਟ ਇੱਥੇ ਰੱਖੇ ਹੋਏ ਆ ਜੀ, ਤੇ ਉਹਦੇ ਨਾਲ ਨਾਲ ਜਿਹੜੇ ਵੀ ਸਰਕਾਰੀ ਅਦਾਰੇ ਹੁੰਦੇ ਆ, ਉਹਨਾਂ ਤੋਂ ਵੀ ਅਸੀਂ ਸਾਰੀਆਂ, ਉਹਨਾਂ ਨੇ ਸਾਨੂੰ ਸਹੂਲਤਾਂ ਦਿੱਤੀਆਂ। ਜਿਹੜੇ ਝੂਲੇ ਆ, ਇਹਨਾਂ ਦੀ ਇਨਸਪੈਕਸ਼ਨ ਵਾਸਤੇ ਸਾਡੇ ਇੰਜੀਨੀਅਰ ਡੇਲੀ ਇਨਸਪੈਕਸ਼ਨ ਕਰਦੇ ਆ, ਕਰੂਗੇ, ਮਤਲਬ ਰੂਟੀਨ ਚੈੱਕਅਪ ਹੋਊਗਾ। ਕਿਸੇ ਵੀ ਤਰ੍ਹਾਂ ਦਾ ਕੋਈ ਸਾਡੇ ਆਪਣੇ ਜਿਹੜੇ ਇੰਜੀਨੀਅਰ ਆ, ਡੇਲੀ ਚੈੱਕਅਪ ਕਰੂਗੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਇਸ ਕਰਕੇ ਪਬਲਿਕ ਨੂੰ।
ਕਈ ਜਗ੍ਹਾ ਤੇ ਜਿਹੜਾ ਦੇਖਿਆ ਜਾਂਦਾ ਹੈ ਜੀ, ਵੱਡੇ ਝੂਲਿਆਂ ਤੇ ਛੋਟੇ ਬੱਚੇ ਚੜ੍ਹ ਜਾਂਦੇ ਆ।
ਜੀ।
ਉਹਦੇ ਲਈ ਤੁਸੀਂ ਕਿਸ
ਦੇਖੋ ਜੀ, ਉਹਦੇ ਲਈ ਅਸੀਂ ਬੱਚਿਆਂ ਦੇ ਝੂਲੇ ਅਸੀਂ ਅਲੱਗ ਲਗਾਏ ਆ। ਛੋਟੇ ਬੱਚਿਆਂ ਦਾ ਇੱਕ ਅਲੱਗ ਗੇਮਿੰਗ ਵਾਸਤੇ ਜ਼ੋਨ ਬਣਾਇਆ ਵਾ। ਛੋਟੇ ਬੱਚੇ ਉੱਥੇ ਆਨੰਦ ਕਰੂਗੇ, ਕਿਉਂਕਿ ਵੱਡੇ ਝੂਲੇ ਤਾਂ ਇਹ ਤਾਂ ਮਾਂ ਪਿਓ ਨੂੰ ਵੀ ਸਮਝ ਚਾਹੀਦੀ ਹੈ ਵੀ ਛੋਟੇ ਬੱਚੇ ਨੂੰ ਵੱਡੇ ਝੂਲੇ ਤੇ ਨਾ ਚੜ੍ਹਾਉਣ। ਹਾਂਜੀ।
ਹੈ ਸਭ ਹੈ।
ਇਹ ਤਾਂ ਜੀ ਨਾਰਮਲ ਹੀ ਹੈ ਜੀ, ਜੋ ਨਾਰਮਲ ਸਾਰੇ ਮੇਲਿਆਂ 'ਚ ਚੱਲਦੀ ਉਹੀ ਅਸੀਂ ਦੇਵਾਂਗੇ, ਅਸੀਂ ਕੋਈ ਜ਼ਿਆਦਾ ਨਹੀਂ ਦਿੰਦੇ।
ਨਹੀਂ, ਕਹਿੰਦੇ ਐਂਟਰੀ ਪਾਰਕਿੰਗ।
ਹਾਂਜੀ।
ਅਰੇਂਜਮੈਂਟ ਹੈ।
ਲੁਧਿਆਣਾ ਵਾਸੀਆਂ ਨੂੰ ਇਹੀ ਮੈਸੇਜ ਹੈ ਜੀ, ਵੱਧ ਤੋਂ ਵੱਧ ਆ ਕੇ ਇਸ ਮੇਲੇ 'ਚ ਆਨੰਦ ਮਾਣਨ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਮੇਲਾ ਜੀ?
ਇਹ ਸਵੇਰੇ 2 ਕੁ ਵਜੇ ਤੋਂ ਮੇਲਾ ਸਟਾਰਟ ਹੋ ਜਾਊਗਾ ਜੀ, 1-2 ਵਜੇ ਤੋਂ, ਤੇ ਉਸ ਤੋਂ ਬਾਅਦ ਰਾਤ ਨੂੰ 10-11 ਵਜੇ ਤੱਕ ਚੱਲੂਗਾ।
ਕਿੰਨੀ ਤਰੀਕ ਤੱਕ ਚੱਲੇਗਾ ਮੇਲਾ?
ਇਹ ਤਕਰੀਬਨ 15-20 ਦਿਨ ਮੇਲਾ, 20 ਦਿਨ ਦਾ ਪਰਮਿਸ਼ਨ ਹੈ ਜੀ, 20 ਦਿਨ ਚੱਲੂਗਾ।
15-20 ਦਿਨ।
ਲੋਕੇਸ਼ਨ ਇੱਕ ਵਾਰੀ ਦੱਸ ਦਿਓ।
ਲੋਕੇਸ਼ਨ ਇਹਦੀ ਵਰਧਮਾਨ ਮਿਲ ਦੇ ਸਾਹਮਣੇ ਚੰਡੀਗੜ੍ਹ ਰੋਡ ਤੇ ਗਜ਼ਾਡਾ ਗਰਾਊਂਡ, ਸੈਕਟਰ 39। ਧੰਨਵਾਦ।
ਸ਼੍ਰੀ ਰਾਮ ਭਗਵਾਨ। ਇਹ ਦੁਸਹਿਰਾ ਮੇਲਾ ਇਤਿਹਾਸਿਕ ਦੁਸਹਿਰਾ ਮੇਲਾ ਵਾ, ਜਦੋਂ ਸਾਡੇ ਬਜ਼ੁਰਗਾਂ ਤੋਂ ਕਈ ਸੌ ਸਾਲਾਂ ਤੋਂ ਚੱਲਦਾ ਆ ਰਿਹਾ। ਭਗਵਾਨ ਰਾਮਚੰਦਰ ਜੀ ਦੀ ਸੱਚਾਈ ਦੀ ਜਿੱਤ ਤੇ ਝੂਠ ਦੀ ਹਾਰ ਹੋਈ ਹੈ, ਹੰਕਾਰ ਦੀ ਹਾਰ ਹੋਈ ਹੈ। ਇਹ ਉਹਦੇ ਵਾਸਤੇ ਦੁਸਹਿਰਾ ਮੇਲਾ ਮਨਾਇਆ ਜਾਂਦਾ। ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਤੇ ਅਸੀਂ ਮੱਛਲੀ ਫਿਸ਼ ਟਨਲ, ਮੇਰੇ ਛੋਟੇ ਵੀਰ ਅਜੇ ਭਾਜੀ ਨੇ ਦੱਸਿਆ ਵਾ, ਤੇ ਇੱਦਾਂ ਦੀਆਂ ਸਾਰੀਆਂ ਆਈਟਮਾਂ ਨੇ ਵੀ ਜਿਹੜੀਆਂ ਇਸ ਤੋਂ ਪਹਿਲਾਂ ਲੁਧਿਆਣੇ ਕਦੇ ਨਹੀਂ ਲੱਗੀਆਂ। ਅਸੀਂ ਇਸ ਤੋਂ ਲਾਸਟ ਈਅਰ ਵੀ ਮੱਛੀ ਲਾਈ ਸੀ, ਅੱਜ ਤੋਂ 8-10 ਮਹੀਨੇ ਪਹਿਲਾਂ। ਪਬਲਿਕ ਦੀ ਬਹੁਤ ਡਿਮਾਂਡ ਸੀਗੀ ਵੀ ਸਾਨੂੰ ਦੁਬਾਰਾ ਦੇਖਣੀ, ਅਸੀਂ ਦੇਖ ਨਹੀਂ ਆ ਸਕੇ।
ਕਿੰਨੇ ਟਾਈਪ ਦੀ ਫਿਸ਼ ਹੈਗੀ ਹੈ?
ਇਹ 'ਚ ਕਈ ਤਰ੍ਹਾਂ ਦੀ ਫਿਸ਼।
ਸੈਂਕੜਿਆਂ ਟਾਈਪ ਦੀ ਫਿਸ਼ਾਂ।
ਸੈਂਕੜਿਆਂ ਟਾਈਪ ਦੀ ਫਿਸ਼ਾਂ ਨੇ।
ਜਿੰਦਲ ਸਾਹਿਬ, ਇੱਕ ਦੇਖਿਆ ਜਾਂਦਾ ਕਿ ਮੇਲੇ ਬਹੁਤ ਲੱਗੇ ਆ ਸ਼ਹਿਰ ਦੇ ਵਿੱਚ।
ਹਾਂਜੀ।
ਰੇਟਾਂ ਨੂੰ ਲੈ ਕੇ ਕਿਤੇ ਨਾ ਕਿਤੇ ਰੌਲਾ ਪੈਂਦਾ ਰਹਿੰਦਾ, ਉਹ ਕਹਿੰਦੇ ਉੱਥੇ ਮਹਿੰਗਾ ਜੀ, ਉੱਥੇ ਸਸਤਾ ਜੀ।
ਨਹੀਂ, ਰੇਟ ਬਿਲਕੁਲ ਰੀਜ਼ਨੇਬਲ ਰੇਟ। ਬਾਕੀ ਜੀ ਕੁਆਲਿਟੀ ਦਾ ਵੀ ਫਰਕ ਹੈ ਨਾ ਜੀ। ਹੁਣ ਜਿਵੇਂ ਹੁਣ ਜਗ੍ਹਾ ਵਾ, ਇਹ ਜਗ੍ਹਾ ਲੁਧਿਆਣੇ ਦੀ ਪੰਜਾਬ 'ਚ ਸਭ ਤੋਂ ਮਹਿੰਗੀ ਜਗ੍ਹਾ ਅਲਾਟ ਹੋਈ ਹੈ ਉੱਧਰ, ਠੀਕ ਹੈ ਨਾ ਜੀ। ਬਾਕੀ ਕੁਆਲਿਟੀ ਤੁਸੀਂ ਚਲੋ, ਜੇ ਬਾਟਾ ਦਾ ਸ਼ੂਜ਼ ਆਪਣੇ ਰੇਟ ਆ, ਦੂਜਾ ਸ਼ੂਜ਼ ਆਪਣੇ ਰੇਟ ਤੇ ਆ ਜੀ। ਬਾਕੀ ਸੇਫਟੀ ਵੀ ਆ, ਸਭ ਕੁਝ ਹੈ ਨਾ ਜੀ।
ਮਹਿਲਾਵਾਂ ਨੇ ਵੀ ਆਉਣਾ,
ਪਾਰਕਿੰਗ ਦਾ ਰੌਲਾ ਬਹੁਤ ਪੈਂਦਾ ਜੀ, ਪਿਛਲੀ ਵਾਰੀ ਪਾਰਕਿੰਗ ਦਾ ਵੀ ਕਾਫੀ ਖਬਰਾਂ ਆਈਆਂ।
ਨਹੀਂ, ਪਾਰਕਿੰਗ ਠੀਕ ਹੈ ਜੀ, ਪਾਰਕਿੰਗ।
ਪਾਰਕਿੰਗ ਦੀ ਸਪੇਸ ਬਹੁਤ ਦਿੱਤੀ ਹੈ ਜੀ, 500 ਤੋਂ 1000 ਗੱਡੀ ਲੱਗ ਸਕਦੀ ਹੈ।
ਜਿਹੜੀ ਤੁਸੀਂ ਸਰ ਫਿਸ਼ਾਂ ਦੀ ਗੱਲ ਕੀਤੀ ਹੈ, ਸਿਰਫ ਲੁਧਿਆਣੇ 'ਚ ਇੱਥੇ ਇੱਕੋ ਜਗ੍ਹਾ ਲੱਗ ਰਹੀ ਹੈ?
ਬਿਲਕੁਲ।
ਇਹ ਇੱਕੋ ਜਗ੍ਹਾ ਲੱਗੀ।
ਤੇ ਕੀ ਕਹਿਣਾ?
ਬਾਕੀ ਇੱਕ ਦੋ ਜਗ੍ਹਾ ਲੱਗੀ ਹੈ, ਦੇਸੀ ਲੱਗੀ ਹੈ ਜੀ, ਹੋਰ ਤਰ੍ਹਾਂ ਦੀ।
ਜਿੰਦਲ ਸਾਹਿਬ, ਅਕਸਰ ਮੇਲੇ ਦੇ ਵਿੱਚ ਔਰਤਾਂ, ਮਹਿਲਾਵਾਂ ਕੇ ਸ਼ਾਪਿੰਗ ਔਰ ਖਾਣ ਪੀਣ ਨੂੰ ਲੱਭਦੀਆਂ, ਉਹਨਾਂ ਲਈ ਕੀ ਖਾਸ ਹੈਗਾ?
ਉਹਨਾਂ ਲਈ ਵਧੀਆ ਅੱਛੀ ਅੱਛੀ ਚੀਜ਼ਾਂ, ਵਧੀਆ ਵੈਰਾਈਟੀ ਆ, ਖਾਣ ਪੀਣ ਦਾ ਵਧੀਆ ਅਰੇਂਜਮੈਂਟ ਆ, ਅੱਛੀ ਜੀ ਦੇਸੀ ਘਿਓ ਦੀ ਟਿੱਕੀ ਲੱਗੂਗੀ, ਰੀਜ਼ਨੇਬਲ ਰੇਟ ਆ। ਬਾਕੀ ਤਰ੍ਹਾਂ ਤਰ੍ਹਾਂ ਦੇ ਹਰੇਕ ਸਟੇਟਾਂ 'ਚੋਂ ਜਿੱਦਾਂ ਦਾ ਫੇਮਸ, ਜਿੱਦਾਂ ਆਪਣੇ ਮੱਕੀ ਰੋਟੀ ਸਾਗ ਇੱਦਾਂ ਦਾ ਹਰੇਕ ਸਟੇਟ 'ਚ ਆਪਣਾ ਆਪਣਾ ਉਹ ਸਭ ਲੱਗਣੇ ਆ।
ਤੇ ਇਹਦੀ ਐਂਟਰੀ ਫੀਸ ਰੱਖੋਗੇ ਤੁਸੀਂ, ਮਤਲਬ ਐਂਟਰੀ?
ਹਾਂਜੀ, ਐਂਟਰੀ ਫੀਸ।
ਕਿੰਨੀ ਕੁ ਹੋਊਗੀ ਫੀਸ?
ਜੀ, ਰੱਖਾਂਗੇ।
ਉਹਦੀ 30 ਰੁਪਏ ਜਾਂ 40 ਰੁਪਏ।
ਠੀਕ।
ਰੀਜ਼ਨੇਬਲ ਰੇਟ ਰੱਖਾਂਗੇ ਸਰ।
ਠੀਕ ਹੈ ਸਰ।
ਜਿਹੜਾ ਹਰੇਕ ਗਰੀਬ ਅਮੀਰ, ਸਾਡੀ ਭੈਣਾਂ, ਮਾਤਾ ਸਭ ਆ ਸਕਣ।
ਠੀਕ ਹੈ ਸਰ।
ਠੀਕ ਹੈ ਸਰ।
ਧੰਨਵਾਦ।
ਜੀ, ਬਹੁਤ ਵਧੀਆ ਸੀ ਅੱਜ ਮੇਲਾ ਵਿਜ਼ਿਟ ਕੀਤਾ ਤੇ ਬਹੁਤ ਵਧੀਆ ਯੂਨੀਕ ਜਿਹੀਆਂ ਚੀਜ਼ਾਂ ਇਹਨਾਂ ਨੇ ਰੱਖੀਆਂ ਨੇ। ਸਭ ਤੋਂ ਅਲੱਗ ਲੁਧਿਆਣੇ ਸ਼ਹਿਰ 'ਚ ਪਹਿਲੀ ਵਾਰੀ ਐਰੋਪਲੇਨ ਵਗੈਰਾ ਰੱਖਿਆ ਐਂਟਰੀ ਦੇ ਵਿੱਚ, ਤਾਂ ਕਿ ਲੋਕੀ ਸੈਲਫੀ ਪੁਆਇੰਟ ਤੇ ਆਪਣੀਆਂ ਫੋਟੋਆਂ ਲੈ ਸਕਣ। ਤੁਸੀਂ ਦੇਖੋਗੇ ਝੂਲੇ ਵਗੈਰਾ, ਵੈਲ ਮੇਨਟੇਨਡ ਮੇਲਾ ਪੂਰਾ, ਸਿਕਿਉਰਿਟੀ ਵਾਈਜ਼ ਵੀ ਪੂਰਾ ਵਧੀਆ ਸਿਸਟਮ ਕੀਤਾ ਹੋਇਆ ਭਾਜੀ ਨੇ।
ਤੇ ਇਹ ਅਲੱਗ ਜਿਹੀ ਚੀਜ਼ ਹੈ। ਇੱਕ ਜਿਵੇਂ ਦੁਬਈ ਦੇ ਵਿੱਚ ਫਿਸ਼ ਦਾ ਹੁੰਦਾ ਸੈਟਅਪ ਸਾਰਾ, ਉਹ ਵੀ ਇੱਥੇ ਕੀਤਾ ਗਿਆ ਜੀ। ਅਸੀਂ ਇਹੀ ਕਹਿੰਦੇ ਆ, ਵੱਧ ਚੜ੍ਹ ਕੇ ਲੋਕੀ ਆਉਣ ਇੱਥੇ, ਵਿਜ਼ਿਟ ਕਰਨ ਮੇਲੇ ਨੂੰ ਤੇ ਆਪਣੀ ਜੋ ਵੀ ਆ ਆਪਣਾ ਇੰਜੋਏ ਕਰਨ।
ਅਸੀਂ ਜੀ ਮੇਲਾ ਦੇਖਣ ਆਏ ਹਾਂ ਇੱਥੇ ਤੇ ਇਹ ਐਂਟਰੀ ਇਹਨਾਂ ਨੇ ਬਹੁਤ ਵਧੀਆ ਬਣਾਈ ਹੈ, ਜਿਹੜੀ ਐਰੋਪਲੇਨ ਵਾਲੀ ਬਣਾਈ ਹੈ, ਤੇ ਫਿਸ਼ ਪੁਆਇੰਟ ਬਹੁਤ ਵਧੀਆ ਬਣਾਇਆ, ਸਾਰਾ ਹੀ ਬਹੁਤ ਵਧੀਆ ਯਾਨੀ ਕਿ ਬਣਾਇਆ ਇਸ ਵਾਰ।
ਗਰੀਬ ਬੰਦੇ ਦੀ ਸੁਪਨਾ ਪੂਰਾ ਹੋਊਗਾ ਬੈਠਣ ਦਾ?
ਹਾਂਜੀ, ਸਭ ਦਾ ਜੀ ਸੁਪਨਾ ਇੱਥੇ ਪੂਰਾ ਹੋਊਗਾ ਜੀ, ਕੋਈ ਹਰ ਬੰਦੇ ਦਾ ਸੁਪਨਾ ਪੂਰਾ ਹੋਊਗਾ।
ਲੋਕਾਂ ਨੂੰ ਹੁੰਦਾ ਮੈਂ ਬਾਹਰ ਘੁੰਮਾਂ, ਜਹਾਜ਼ ਵੀ ਘੁੰਮਾਂ, ਫੋਟੋ ਖਿਚਾ ਲਵਾਂ।
ਹਾਂਜੀ, ਇੱਥੇ, ਹਾਂਜੀ, ਇੱਥੇ ਸਾਰਾ ਚੀਜ਼ਾਂ ਦਾ ਪੂਰਾ ਹੋਊਗਾ ਜੀ।